ਨੇਹਾ, ਭੋਲੂ ਵੀਰਾ ਆ ਗਿਆ। ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਕਿਵੇਂ ਹੋ?
ਵਧੀਆ।
ਵੀਰੇ, ਕਿਵੇਂ ਰਿਹਾ ਤੁਹਾਡਾ ਟ੍ਰਿਪ?
ਬਹੁਤ ਵਧੀਆ।
ਅੱਛਾ, ਕਿੰਨੇ ਕੁ ਪੈਸੇ ਲੱਗ ਗਏ ਫਿਰ?
ਮੇਰੇ ਪੈਸੇ ਲੱਗ ਗਏ 60,000 ਲੱਗ ਗਏ।
60,000?
ਤੇ ਹੋਰ।
ਇੰਨੇ ਪੈਸੇ ਤੁਹਾਡੇ ਕੋਲ ਕਿਵੇਂ ਆਏ? ਤੁਹਾਡੀ ਤਨਖਾਹ ਤਾਂ 15,000 ਆ।
ਮੈਨੂੰ ਵੱਡੇ ਵੀਰੇ ਨੇ ਪੈਸੇ ਦਿੱਤੇ ਆ।
ਅੱਛਾ, ਐਡਵਾਂਸ ਦਿੱਤੇ ਸੀ?
ਨਹੀਂ ਨਹੀਂ, ਵੀਰਾ ਕਹਿੰਦਾ ਤੂੰ ਜਾ ਘੁੰਮਿਆ, ਕੋਈ ਨਹੀਂ ਹੌਲੀ ਹੌਲੀ ਕਰਕੇ ਦੇ ਦੀ।
ਵੀਰੇ, ਮੈਂ ਤੁਹਾਨੂੰ ਇੱਕ ਗੱਲ ਕਵਾਂ?
ਬੋਲ।
ਤੁਸੀਂ ਨਾ ਇੱਥੋਂ ਹਟ ਜਾਓ ਹੁਣ।
ਕਿਉਂ, ਮੈਂ ਕਾਹਤੋਂ ਹਟਾਂ? ਤੁਸੀਂ ਹਟੋ।
ਵੀਰੇ, ਤੁਹਾਡਾ ਹੁਣ ਵਿਆਹ ਹੋ ਗਿਆ ਵਾ ਨਾ, ਤੁਹਾਨੂੰ ਹੁਣ ਖਰਚਾ ਵੀ ਕਿੰਨਾ ਚਾਹੀਦਾ ਹੋਊਗਾ। ਤੁਸੀਂ ਹਟ ਜਾਓ, 15,000 'ਚ ਤੁਹਾਡਾ ਕੁਛ ਨਹੀਂ ਬਣਨਾ।
ਮੈਨੂੰ ਚਾਹੇ ਲੱਖ ਰੁਪਇਆ ਕੋਈ ਤਨਖਾਹ ਦੇ ਦੇ, ਪਰ ਮੈਂ ਇਸ ਦੁਕਾਨ ਤੋਂ ਨਹੀਂ ਹਟਣਾ। ਨਾਲੇ ਇੰਨੀ ਮਦਦ ਮੇਰੀ ਵੀਰੇ ਨੇ ਕੀਤੀ ਆ, ਮੈਂ ਕਿਉਂ ਹਟੂੰਗਾ?
ਅੱਛਾ, ਭਾਬੀ ਤੁਹਾਨੂੰ ਕੁੱਟਦੇ ਤਾਂ ਨਹੀਂ ਹੁੰਦੇ?
ਨਾ ਨਾ, ਮੈਨੂੰ ਕਿਉਂ ਕੁੱਟਣਾ ਉਹਨਾਂ ਨੇ?
ਅੱਛਾ, ਵੈਸੇ ਮੈਂ ਸਹੀ ਕਹਿ ਰਹੀ ਹਾਂ, ਹਟ ਜਾਓ ਤੁਸੀਂ ਵੀਰੇ।
ਮੈਂ ਕਿਉਂ ਹਟਾਂ? ਤੂੰ ਹਟ ਜਾ।
ਮੈਂ ਕਿਵੇਂ ਹਟ ਸਕਦੀ ਹਾਂ? ਮੇਰਾ ਕਿਹੜਾ ਹਜੇ ਵਿਆਹ ਹੋਇਆ ਵਾ।
ਤੇ ਵਿਆਹ ਨੂੰ ਕੀ ਆ, 11 ਵਜੇ ਦੋਵੇਂ ਵਿਆਹ ਕਰਾ ਲਾ।
ਵੀਰੇ, ਮੇਰੀ ਨਾ ਹਜੇ ਬਹੁਤ ਉਮਰ ਪਈ ਆ, ਹਜੇ ਨਹੀਂ ਮੈਂ ਕਰਾਉਣਾ ਵਿਆਹ।
ਕਿੰਨੀ ਕੁ ਉਮਰ ਪਈ ਆ? ਪਤਾ ਵੀ ਨਹੀਂ ਲੱਗਣਾ, ਝੱਟ 'ਚ ਵਿਆਹ ਹੋ ਜਾਣਾ ਤੇਰਾ। ਨਾਲੇ ਉਸ ਤੋਂ ਬਾਅਦ ਤਾਂ ਤੈਨੂੰ ਹਟਣਾ ਹੀ ਪੈਣਾ।
ਕੋਈ ਨਾ, ਹਜੇ ਬਹੁਤ ਟਾਈਮ ਆ। ਨਾਲੇ ਜਦੋਂ ਵੀਰਾ ਆਊਗਾ ਨਾ, ਤੁਸੀਂ ਤਨਖਾਹ ਦੀ ਗੱਲ ਕਰ ਲਿਓ।
ਮੈਂ ਕਿਉਂ ਕਰਾਂ ਤਨਖਾਹ ਦੀ ਗੱਲ? ਤੁਸੀਂ ਲੈਣੀ ਤਨਖਾਹ, ਤੁਸੀਂ ਮੰਗਿਓ। ਮੈਨੂੰ ਤਾਂ ਵੀਰੇ ਨੇ ਆਪ ਹੀ ਦੇ ਦੇਣੇ ਆ।
ਵੀਰਾ ਨਾ ਭੋਲੂ ਦਾ ਭੋਲੂ ਹੀ ਆ।
ਕੀ ਕਿਹਾ?
ਕੁਛ ਨਹੀਂ ਵੀਰੇ, ਮੈਂ ਕਿਹਾ ਵੀ ਤੁਸੀਂ ਵੀਰੇ ਵਧੀਆ ਹੋ।
ਮੈਂ ਸੁਣ ਲਿਆ ਵਾ, ਚੁੱਪ ਕਰਕੇ ਕੰਮ ਕਰ ਲਓ ਆਪਣਾ। ਮੇਰੇ ਨਾ ਕੰਨ ਤੁਹਾਡੇ ਵੱਲ ਹੀ ਰਹਿੰਦੇ ਆ, ਮੈਨੂੰ ਪਤਾ ਲੱਗ ਜਾਂਦਾ ਵਾ। ਨਾਲੇ ਆਹ ਸਮਾਨ ਕਿੱਦਾਂ ਲਾਇਆ ਵਾ, ਵਧੀਆ ਤਰੀਕੇ ਨਾਲ ਲਾਓ।
ਹਾਂਜੀ।
ਨਾਲੇ ਸਿਮਰਨ।
ਹਾਂਜੀ।
ਵਿਆਹ ਤੋਂ ਬਾਅਦ ਤੂੰ ਸਹੁਰੇ ਘਰੇ ਜਾਏਂਗੀ ਕਿ ਮੁੰਡਾ ਇੱਧਰ ਆਊਗਾ?
ਵੀਰੇ, ਮੈਂ ਹੀ ਜਾਊਂਗੀ ਉੱਧਰ।
ਤੇ ਜੇ ਤੂੰ ਜਾਏਂਗੀ ਫਿਰ ਦੁਕਾਨ ਤੇ ਕਿੱਦਾਂ ਆਏਗੀ?
ਵੀਰੇ, ਸਵੇਰੇ ਸਵੇਰੇ ਹੋਰ ਕੋਈ ਕੰਮ ਨਹੀਂ ਹੈਗਾ ਤੁਹਾਨੂੰ ਫਾਲਤੂ ਗੱਲਾਂ ਤੋਂ ਇਲਾਵਾ?
ਸ਼ੁਰੂ ਕਿੰਨੇ ਕੀਤੀਆਂ?
ਚਲੋ ਕੰਮ ਕਰ ਲਓ ਹੁਣ।
ਕੰਮ ਤੁਸੀਂ ਕਰਨਾ, ਮੈਂ ਤਾਂ ਤੁਹਾਨੂੰ ਦੇਖਣਾ ਵਾ ਕਿ ਤੁਸੀਂ ਕੰਮ ਸਹੀ ਤਰੀਕੇ ਨਾਲ ਕਰਦੇ ਹੋ ਕਿ ਨਹੀਂ ਕਰਦੇ।
ਹਾਂ ਬਾਈ, ਕੱਲ੍ਹ ਕਿੱਥੇ ਸੀ?
ਕੱਲ ਤਾਂ ਮੈਂ ਵਿਆਹ ਤੇ ਗਿਆ ਹੋਇਆ ਸੀ।
ਫੋਨ ਕਿਹੜਾ ਤੇਰੇ ਕੋਲ?
ਮੇਰੇ ਕੋਲ ਆਈਫੋਨ ਹੈ ਜੀ, ਆਹ ਦੇਖੋ।
ਤਨਖਾਹ ਕਿੰਨੀ ਆ ਤੇਰੀ?
ਮੇਰੀ 15,000।
ਤੇ ਆਈਫੋਨ ਕਿੱਥੋਂ ਲਿਆ?
ਦੁਕਾਨ ਤੋਂ।
ਉਹ ਹੋਰ ਕਿਹੜਾ ਕੋਈ ਆਂਡੇ ਵਾਲੀ ਰੇਹੜੀ ਤੋਂ ਲੈਂਦਾ, ਦੁਕਾਨ ਤੋਂ ਹੀ ਲੈਂਦੇ ਆ।
ਤੇ ਮੈਂ ਵੀ ਤਾਂ ਕਿਹਾ ਦੁਕਾਨ ਤੋਂ, ਤੁਸੀਂ ਵੀ ਲਿਆਓ।
ਕੱਲ੍ਹ ਇੱਕ ਤੂੰ ਸਟੋਰੀ ਪਾਈ ਸੀਗੀ।
ਹਾਂਜੀ ਪਾਈ ਸੀ, ਦੇਖੀ ਤੁਸੀਂ ਕਿੰਨੀ ਵਧੀਆ ਫੋਟੋ ਆਈ ਸੀ ਨਾ?
ਵਧੀਆ ਵਧੀਆ ਕੋਈ ਨਹੀਂ, ਡਿਲੀਟ ਕਰ ਉਹਨੂੰ।
ਕਿਉਂ, ਇਹ ਮਸਾਂ ਤਾਂ 700 ਵਿਊ ਆਏ ਆ, ਮੈਂ ਕਿਉਂ ਡਿਲੀਟ ਕਰਾਂ?
ਸਟੋਰੀ ਵਿੱਚ ਨਾ ਮੇਰੀ ਭੈਣ ਆਈ ਹੋਈ ਆ, ਸਟੋਰੀ ਫਟਾਫਟ ਡਿਲੀਟ ਕਰ ਦੇ।
ਭੈਣ ਆਈ ਆ? ਭੈਣ ਕਿੱਥੇ? ਤੂੰ ਤਾਂ ਆਇਆ ਨਹੀਂ ਯਾਰ, ਕੱਲੀ ਭੈਣ ਆਈ ਸੀ।
ਤੇ ਮੈਂ ਪੂਰਾ ਟੱਬਰ ਲਿਆਂਦਾ ਸਟੋਰੀ 'ਚ। ਤੂੰ ਕੱਲ੍ਹ ਫੋਟੋ ਖਿੱਚੀ ਹੋਈ ਆ ਨਾ, ਮਗਰ ਮੇਰੀ ਭੈਣ ਆਈ ਹੋਈ ਆ,
ਤੇ ਵਧੀਆ ਯਾਰ, ਉਹਨੂੰ ਵੀ 700 ਜਣਿਆਂ ਨੇ ਦੇਖ ਲਿਆ।
ਤਾਂ ਹੀ ਕਹਿ ਰਿਹਾ ਡਿਲੀਟ ਕਰ। ਮੈਨੂੰ ਪੰਜਵੇਂ ਬੰਦੇ ਦੀ ਸ਼ਿਕਾਇਤ ਆਈ ਆ ਕਿ ਉਹਨੇ ਸਟੋਰੀ ਪਾਈ ਆ, ਤੇਰੀ ਭੈਣ ਦੀ ਫੋਟੋ ਆਈ ਹੋਈ ਆ ਵਿੱਚ।
ਅੱਛਾ ਫਿਰ ਇਸ ਹਿਸਾਬ ਨਾਲ ਤਾਂ ਉਹਨੇ ਵੀ ਫੋਲੋ ਕੀਤਾ ਹੋਣਾ ਮੈਨੂੰ। ਉਹਨੂੰ ਕਿਹਾ ਕਰ ਯਾਰ, ਉਹਨੂੰ ਵਿਊ ਦੇ ਦਿੰਦਾ ਸਟੋਰੀ ਤੇ, ਲਾਈਕ ਨਹੀਂ ਕਰਦਾ, ਲਾਈਕ ਵੀ ਕਰਿਆ ਕਰੇ।
ਉਹ ਤੂੰ ਪਾਗਲ ਆ ਓਏ,
ਤੂੰ ਵੀ ਫੋਲੋ ਕੀਤਾ ਹੋਇਆ ਮੈਨੂੰ?
ਮੈਂ ਤੇਰੇ ਕੰਨ ਤੇ ਲਾਉਣੀ, ਮੈਂ ਨਹੀਂ ਫੋਲੋ ਫੋਲੋ ਕੀਤਾ। ਆ ਸਟੋਰੀ ਡਿਲੀਟ ਕਰ ਦੇ, ਨਹੀਂ ਤਾਂ ਮੈਨੂੰ ਕਰਾਣੇ ਆਉਂਦੀ ਆ ਸਟੋਰੀ ਡਿਲੀਟ।
ਮੈਂ ਕਿਉਂ ਸਟੋਰੀ ਡਿਲੀਟ ਕਰਾਂ? ਮਸਾਂ ਤਾਂ ਮੈਂ ਪਾਈ ਆ, ਮਸਾਂ ਦਾ ਚੈਨਲ ਚੱਲਣ ਲੱਗਿਆ ਮੇਰਾ।
ਉਹ ਤੂੰ ਡਿਲੀਟ ਕਰ ਦੇ ਬੰਦਿਆਂ ਵਾਂਗੂ, ਤੈਨੂੰ ਮੈਂ ਪਿਆਰ ਨਾਲ ਕਹਿ ਰਿਹਾ। ਫਟਾਫਟ ਡਿਲੀਟ ਕਰ, ਫੋਨ ਫੜਾ ਆਪਦਾ।
ਪਿਆਰ ਨਾਲ ਕਹਿ ਰਿਹਾ।
ਨਾਲੇ ਫੋਟੋ ਖਿੱਚੀ ਕਿੱਦਾਂ ਸੀ ਓਏ?
ਫੋਟੋ ਤੈਨੂੰ ਨਹੀਂ ਆਉਂਦੀ ਪਾਉਣ ਦੀ ਸਟੋਰੀ? ਆ ਦੇ ਕਿੰਨੀ ਸੋਹਣੀ ਆਈ ਹੈ ਨਾ, ਪਾਦਾ ਵੀ।
ਮੈਂ ਤੇਰਾ ਫੋਨ ਭੰਨ ਦੇਣਾ ਤੇ ਨਾਲੇ ਤੇਰੇ ਕੰਨ ਤੇ ਲਾਉਣੀਆਂ ਨੇ।
ਕਿਉਂ, ਕੀ ਹੋ ਗਿਆ?
ਪਾਗਲ ਵਾਲੀ ਗੱਲਾਂ ਕਰਦਾ ਪਿਆ ਦੁਕਾਨ ਤੇ ਖੜਾ,
ਉਹ ਮੇਰੀ ਗੱਲ ਸੁਣ, ਦੁਕਾਨ ਸਾਡੀ ਆ, ਨਾਲੇ ਮੇਰੇ ਕੋ ਅੰਦਰ ਜਾਗੋ ਵਾਲਾ ਮੋਟਾ ਡੰਡਾ ਪਿਆ ਆ, ਕੁੜੀਆਂ ਨੇ ਢਾਹ ਲੈਣਾ ਤੈਨੂੰ।
ਧਮਕੀ ਦੇ ਰਿਹਾ ਮੈਨੂੰ।
ਤੇ ਹੋਰ ਤੂੰ ਮੇਰੀ ਭੂਆ ਦਾ ਮੁੰਡਾ, ਤੈਨੂੰ ਮੈਂ ਪਰੋਸੂੰਗਾ।
ਉਹ ਤੂੰ ਫੋਟੋ ਡਿਲੀਟ ਕਰ ਦੇ, ਮੈਂ ਜਾਵਾਂ ਇੱਥੋਂ ਦੀ।
ਮੈਂ ਤਾਂ ਨਹੀਂ ਕਰਦਾ ਡਿਲੀਟ, ਕਰ ਲੈ ਜੋ ਕਰਨਾ
ਲੈ ਵੀ ਜੇ ਤੂੰ ਆਹ ਕਹਿਣਾ ਕਰ ਲਾ ਜੋ ਕਰਨਾ, ਦੇਖ ਲੈ ਮੈਂ ਕਿੰਨਾ ਕੁਛ ਕਰ ਸਕਦਾ।
ਕਰ ਲਾ। ਵੈਸੇ ਵੀ 23 ਘੰਟੇ ਹੋ ਗਏ, 24 ਘੰਟੇ ਬਾਅਦ ਆਪੇ ਉੱਡ ਜਾਣੀ ਆ। ਤੂੰ ਕਰ ਲੈ ਜੋ ਕਰਨਾ।
ਕਾਕਾ ਫੇਰ ਬਚ ਕੇ ਰਹੀ ਮੇਰੇ ਤੋਂ।
ਬਚ ਕੇ ਰਹੀ। ਉਹ ਤੁਰ ਜਾ, ਪਤਾ ਨਹੀਂ ਕਿੱਥੋਂ ਆ ਜਾਂਦੇ ਆ। ਸਿਮਰਨ ਤੈਨੂੰ ਜਾਣਦਾ ਸੀ ਮੁੰਡਾ?
ਮੈਨੂੰ ਕਿਵੇਂ ਜਾਣਦਾ ਹੋਊਗਾ, ਗੱਲਾਂ ਤਾਂ ਤੁਹਾਡੇ ਨਾਲ ਕਰਦੇ ਪਏ ਸੀ।
ਉਹ ਗੱਲਾਂ ਤਾਂ ਮੇਰੇ ਨਾਲ ਕਰਦਾ ਸੀ, ਪਰ ਤੌਰ ਤਰੀਕੇ ਤੇਰੇ ਵਾਂਗੂ ਹੀ ਲੱਗਦੇ ਸੀ। ਕਿਤੇ ਤੇਰੀ ਭੂਆ ਦਾ ਮੁੰਡਾ ਤਾਂ ਨਹੀਂ ਸੀ?
ਵੀਰੇ ਤਾਂ ਹੀ ਤੁਸੀਂ ਫੋਟੋਆਂ ਖਿਚਾਉਂਦੇ ਪਏ ਸੀ ਉਹਦੇ ਨਾਲ।
ਤੇ ਹੋਰ ਮੈਂ ਕਿਹਾ ਚੱਲ ਪਾ ਦਾਂਗੇ, ਤੇਰਾ ਭੂਆ ਦਾ ਮੁੰਡਾ ਵੀ ਮਸ਼ਹੂਰ ਹੋ ਜਾਊਗਾ।
ਆ ਲੈਣ ਦੋ ਵੀਰੇ ਨੂੰ, ਮੈਂ ਦੱਸਦੀ ਆ ਵੀਰੇ ਨੂੰ। ਵੀਰੇ ਪਤਾ ਨਹੀਂ ਕਿਹਦੇ ਕਿਹਦੇ ਨਾਲ ਫੋਟੋ ਖਿਚਾਉਂਦੇ ਰਹਿੰਦੇ ਆ।
ਇਹਨੂੰ ਕੀ ਹੋ ਗਿਆ ਸਵੇਰੇ ਸਵੇਰੇ? ਇਹ ਵੀ ਜ਼ਿਆਦਾ ਜ਼ਿਆਦਾ ਤਪੀ ਤਪੀ ਲੱਗਦੀ ਵੀ ਆ। ਮੈਂ ਵਿਊ ਚੈੱਕ ਕਰਦਾ।
ਉਹ ਬੱਲਾ, 770 ਤੋਂ 775 ਹੋ ਗਏ। ਸਿਮਰਨ, ਪੰਜ ਜਣੇ ਨੇ ਹੋਰ ਦੇਖ ਲਈ ਆਪਣੀ ਸਟੋਰੀ।
ਵੀਰੇ, ਕੰਮ ਕੁਮ ਵੀ ਕਰ ਲੋ।
ਮੈਂ ਇੱਕ ਹੋਰ ਪਾਣਾ ਸਟੋਰੀ। ਹਾਂ, ਆਹ ਆਈ ਆ ਫੋਟੋ ਵਧੀਆ।
ਹਾਂ ਬਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਆ ਗਿਆ ਫਿਰ?
ਹਾਂਜੀ ਵੀਰੇ।
ਵੀਰੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕਿਵੇਂ ਰਿਹਾ ਟ੍ਰਿਪ ਤੇਰਾ?
ਬਹੁਤ ਵਧੀਆ ਸੀਗਾ ਵੀਰੇ।
ਕੀਤਾ ਫਿਰ ਇੰਜੋਏ?
ਹਾਂਜੀ ਹਾਂਜੀ।
ਹੈਂ, ਦੇਖੀ ਸੀ ਮੈਂ ਤੇਰੀ ਸਟੋਰੀ, ਬਰਫ਼ ਬੁਰਫ ਜੀ ਪਾ ਰਿਹਾ ਸੀ।
ਨਾਲੇ ਹਾਂਜੀ, ਨਾਲੇ ਉਹ ਤੁਹਾਡੀ ਭਾਬੀ ਕਹਿ ਰਹੇ ਸੀ ਕਿ ਵੀਰੇ ਨੂੰ thank you ਕਹਿ ਦਿਓ।
ਹੈਂ? ਓ ਯਾਰ, thank you ਵਾਲੀ ਕਿਹੜੀ ਗੱਲ ਆ, ਉਹ ਵੀ ਤਾਂ ਸਾਡੀ ਛੋਟੀ ਭੈਣ ਵਰਗੀ ਆ।
ਹਾਂਜੀ।
ਚਲੋ ਵਧੀਆ, ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਆ, ਕਿਸੇ ਦੀ ਨਜ਼ਰ ਨਾ ਲੱਗੇ, ਪਰਮਾਤਮਾ ਸੁੱਖ ਰੱਖੇ ਪਰਿਵਾਰ 'ਚ। ਹੁਣ ਫਿਰ ਹੋਰ ਤਾਂ ਨਹੀਂ ਛੁੱਟੀਆਂ ਕਰਨੀਆਂ?
ਨਹੀਂ ਨਹੀਂ ਵੀਰੇ।
ਕਦੋਂ ਆਇਆ ਸੀ ਵਾਪਸ?
ਵੀਰੇ, ਮੈਂ ਪਰਸੋਂ ਆਇਆ ਸੀਗਾ, ਕੱਲ੍ਹ ਵਿਆਹ 'ਤੇ ਵੀ ਜਾ ਆਇਆ ਅਤੇ ਅੱਜ ਦੁਕਾਨ 'ਤੇ ਆ ਗਿਆ ਮੈਂ।
ਹੁਣ ਮੇਰੀ ਗੱਲ ਸੁਣ ਲੈ, ਤੇਰੀਆਂ ਬਹੁਤ ਛੁੱਟੀਆਂ ਹੋ ਗਈਆਂ, ਠੀਕ ਹੈ? ਹੁਣ ਕੰਮ ਪ੍ਰਤੀ ਥੋੜ੍ਹਾ ਜਿਹਾ ਸੀਰੀਅਸ ਹੋ ਜਾ, ਹੈਂ?
ਠੀਕ ਆ ਵੀਰੇ।
ਕੰਮ ਵੱਲ ਧਿਆਨ ਦੇਂਗਾ ਨਾ, ਕੱਲ੍ਹ ਨੂੰ ਪਰਿਵਾਰ ਵੀ ਸੌਖਾ ਰਹਿੰਦਾ, ਪੈਸੇ ਪੂਸੇ ਬਣਦੇ ਰਹਿੰਦੇ ਆ, ਠੀਕ ਹੈ?
ਹਾਂਜੀ।
ਜੇ ਮੌਕਾ ਲੱਗਿਆ ਫਿਰ ਤੇਰੀ ਤਨਖਾਹ ਵੀ ਵਧਾ ਦਾਂਗੇ ਥੋੜ੍ਹੀ ਜਿਹੀ।
ਨਾਲੇ ਵੀਰੇ, ਇਹ ਨਾ ਮੇਰੇ ਨਾਲ ਸਵੇਰੇ ਸਵੇਰੇ ਕਹਿ ਰਹੇ ਨੇ ਕਿ ਤੂੰ ਹਟ ਜਾ ਇੱਥੋਂ।
ਕਿਉਂ?
ਕਹਿੰਦੇ ਤੇਰਾ ਵਿਆਹ ਹੋ ਗਿਆ, ਤੇਰਾ ਖਰਚਾ ਡਬਲ ਹੋ ਗਿਆ, ਹੁਣ ਤੇਰਾ 15,000 ਨਾਲ ਕਿੱਥੋਂ ਚੱਲਣਾ ਕੰਮ।
ਉਹ ਵੈਸੇ ਤੈਨੂੰ ਛੇੜਦੀਆਂ ਹੋਣੀਆਂ।
ਨਹੀਂ ਵੀਰੇ, ਮੈਨੂੰ ਕਹਿੰਦੀ ਆ ਕਿ ਵੀਰਾ ਆਊਗਾ, ਤਨਖਾਹ ਵੀ ਮੰਗ ਲਈ। ਸਿਮਰਨ, ਆ ਜਾ,
ਇਹ ਵੀ ਨਹੀਂ ਹਟਦੀਆਂ, ਦੇਖ ਲੈ।
ਇੱਧਰ ਆ।
ਸਿਮਰਨ,
ਹੁਣ ਮੰਗ ਵੀਰੇ ਤੋਂ ਤਨਖਾਹ।
ਆਂਦੇ ਸਾਰ ਸਾਹ ਤਾਂ ਲੈਣ ਦਿਆ ਕਰ ਉਹਨੂੰ, ਆਂਦੇ ਸਾਰ ਹੀ ਛੇੜਨਾ ਸ਼ੁਰੂ ਕਰ ਦਿੰਨੀ ਆ ਤੂੰ।
ਵੀਰੇ, ਮੈਂ ਕੁਛ ਨਹੀਂ ਕਿਹਾ, ਵੀਰਾ ਤਾਂ ਨਾ ਬਸ ਐਵੇਂ ਹੀ।
ਲੈ ਵੀਰੇ, ਦੇਖ ਲਓ, ਤੁਹਾਡੇ ਸਾਹਮਣੇ ਝੂਠ ਬੋਲੀ ਜਾਂਦੀ ਆ ਇਹ।
ਕੀ ਕਹਿੰਦੀ ਸੀ?
ਕਹਿੰਦੇ ਵੀਰੇ ਤੋਂ ਤਨਖਾਹ ਮੰਗ ਲਾ, ਨਾਲੇ ਹਟ ਜਾ, ਖਰਚਾ ਤੇਰਾ ਡਬਲ ਹੋ ਗਿਆ।
ਤੇ ਹਟ ਜਾ ਫਿਰ, ਸਹੀ ਤਾਂ ਕਹਿੰਦੀ ਆ।
ਮੈਂ ਕਿਉਂ ਹਟੂੰਗਾ ਵੀਰੇ? ਤੁਸੀਂ ਮੇਰਾ ਇੰਨਾ ਸਾਥ ਦਿੰਦੇ ਹੋ, ਤੁਸੀਂ ਮੇਰੇ ਵੱਡੇ ਭਰਾ ਹੋ, ਮੈਂ ਕਿਉਂ ਤੁਹਾਨੂੰ ਛੱਡ ਕੇ ਜਾਊਂਗਾ ਇੱਥੋਂ?
ਕਾਕਾ, ਤੂੰ ਛੱਡ ਕੇ ਜਾ ਵੀ ਨਹੀਂ ਸਕਦਾ, ਭੋਲੂ ਨੂੰ ਕੋਈ ਰੱਖਦਾ?
ਸਹੀ ਕਿਹਾ ਵੀਰੇ।
ਮੇਰੀ ਗੱਲ ਸੁਣ ਲੈ, ਆਪਾਂ ਹੈਗੇ ਤਿੰਨੇ ਚਾਰੇ ਭੈਣ ਭਰਾ, ਠੀਕ ਆ? ਆਪਾਂ ਵੈਸੇ ਹੱਸਦੇ ਖੇਡਦੇ ਰਹਿੰਦੇ ਆ, ਆਪਣੇ 'ਚ ਨਾ ਕਦੇ ਲੜਾਈ ਹੋਣੀ ਹੈ ਤੇ ਨਾ ਹੋਊਗੀ।
ਵੀਰੇ, ਲੜਾਈ ਤਾਂ ਨਹੀਂ ਹੁੰਦੀ, ਬਸ ਇਹਨੂੰ ਕਹਿ ਦਿਓ ਕਿ ਮੈਨੂੰ ਭੋਲੂ ਭੋਲੂ ਨਾ ਕਿਹਾ ਕਰੇ।
ਲੈ ਬਈ, ਦੋ ਵਾਰੀ ਨਾ ਕਿਹਾ ਕਰ, ਠੀਕ ਆ?
ਇੱਕ ਵਾਰੀ ਕਿਹਾ ਕਰੂੰਗੀ।
ਇੱਕ ਵਾਰੀ ਵੀ ਕਿਉਂ ਕਹਿਣਾ ਵਾ?
ਨਾਲੇ
ਵੀਰਾ ਕਹਿ ਸਕਦਾ ਮੈਨੂੰ, ਤੂੰ ਨਹੀਂ ਕਹਿਣਾ ਹੈਗਾ।
ਕੀ ਮੈਂ ਕਹਿ ਸਕਦਾ ਦੋ ਵਾਰੀ ਵੀ?
ਹਾਂਜੀ ਵੀਰੇ, ਤੁਸੀਂ ਤਾਂ ਵੱਡੇ ਭਰਾ ਹੋ ਨਾ, ਜਿੰਨੀ ਵਾਰੀ ਮਰਜ਼ੀ ਕਹਿ ਲਓ।
ਤੇ ਮੈਂ ਵੀ ਤਾਂ ਛੋਟੀ ਭੈਣ ਆ ਨਾ ਫਿਰ।
ਨਹੀਂ, ਉਹ ਚੰਗਾ ਨਹੀਂ ਲੱਗਦਾ ਛੋਟੀ ਭੈਣਾਂ ਬੋਲਣ ਏਦਾਂ ਵੱਡੇ ਭਰਾ ਨੂੰ।
ਠੀਕ ਆ ਭੋਲੂ ਵੀਰੇ, ਨਹੀਂ ਕਹਿੰਦੀ।
ਏਦਾਂ ਹੀ ਹੱਸਦੇ ਖੇਡਦੇ ਰਿਹਾ ਕਰੋ, ਠੀਕ ਆ ਨਾ? ਹੁਣ ਨਾਲੇ ਗਾਹਕਾਂ ਵੱਲ ਵੀ ਧਿਆਨ ਦੇ ਦਿਆ ਕਰੋ।
ਆ ਫੜ,
thank you ਵੀਰੇ।
ਆ ਫੜ ਕੁੜੀਏ,
Thank you ਵੀਰੇ।
ਆ ਲੈ, ਤੈਨੂੰ ਮੈਂ 10,000 ਦੇਣ ਲੱਗਿਆ, ਠੀਕ ਹੈ? ਤੇ 5,000 ਤੇਰਾ ਮੈਂ ਕੱਟ ਲਿਆ।
ਠੀਕ ਆ ਵੀਰੇ।
ਹਰ ਮਹੀਨੇ 5-5 ਹਜ਼ਾਰ ਕਟਾਉਂਦਾ ਰਹੀਂ, ਠੀਕ ਹੈ?
ਹਾਂਜੀ।
ਨਾਲੇ ਤੇਰਾ ਹਿਸਾਬ ਠੀਕ ਰਹੂਗਾ, ਨਾਲੇ ਮੇਰਾ ਹਿਸਾਬ ਠੀਕ ਰਹੂਗਾ।
ਹਾਂਜੀ।
ਬਾਕੀ ਜੇ ਵਿੱਚੋਂ ਕੋਈ ਲੋੜ ਹੋਵੇ ਉਦੋਂ ਮੰਗ ਲਈ, ਠੀਕ ਹੈ?
ਠੀਕ ਆ, ਠੀਕ ਆ।
ਚਲੋ ਸ਼ਾਬਾਸ਼, ਕੰਮ ਕਰ ਲਓ। ਓਏ, ਤੂੰ ਜਾਣ ਕੇ ਛੇੜਦੀ ਆ ਨਾ ਉਹਨੂੰ?
ਨਹੀਂ ਛੇੜਦੀ ਵੀਰੇ ਹੁਣ ਮੈਂ।
ਛੇੜਿਆ ਕਰ, ਦਿਲ ਲੱਗਿਆ ਰਹਿੰਦਾ ਤੁਹਾਡਾ ਵੀ ਤੇ ਮੇਰਾ ਵੀ।
ਠੀਕ। ਚਲੋ ਭੁੱਲ ਵੀਰੇ, ਕਰੀਏ ਕੰਮ? ਕੰਮ ਕਰੀਏ, ਚਲ ਆ ਜਾਓ।
ਆ ਜਾ, ਕਰਦੇ ਆ ਕੰਮ।
ਉਹ ਨਾਲੇ ਗੱਲ ਸੁਣ,
ਹਾਂਜੀ ਵੀਰੇ।
ਤੂੰ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਜ਼ਿਆਦਾ ਨਹੀਂ ਐਕਟਿਵ ਹੋ ਗਿਆ?
ਹਾਂਜੀ ਵੀਰੇ, ਮੈਂ ਸਟੋਰੀ ਪਾਈ ਸੀ ਨਾ ਤੇ ਉਹ ਵਾਇਰਲ ਹੋਣ ਲੱਗ ਗਈਆਂ।
ਵਾਇਰਲ ਨੂੰ ਕਿਤੇ 20,000 ਵਿਊ ਆਉਣ ਲੱਗ ਗਿਆ। ਕਿੰਨਾ ਵਿਊ ਆਇਆ ਕੱਲ?
ਕੱਲ੍ਹ ਵਾਲੀ ਤੇ ਵੀਰੇ 791 ਆ ਗਏ।
ਤੈਨੂੰ ਅਜੇ ਵਾਇਰਲ ਦੱਸੀ ਜਾਂਦਾ। ਜਾ ਕੰਮ ਕਰ ਲੈ।
ਦੇਖ, ਉਹ ਬੰਦਾ ਮੇਰੀ ਅੱਖਾਂ 'ਚ ਹਜੇ ਵੀ ਰੜਕ ਰਿਹਾ ਵਾ ਤੇ ਮੈਂ ਲੈਣਾ ਉਹਦੇ ਤੋਂ ਬਦਲਾ, ਤੇ ਤੇਰੇ ਸਾਥ ਦੇ ਬਿਨਾਂ ਮੈਂ ਉਹਦੇ ਤੋਂ ਬਦਲਾ ਨਹੀਂ ਲੈ ਸਕਦੀ। ਉਹਨੂੰ ਵੀ ਤਾਂ ਪਤਾ ਲੱਗੇ ਨਾ ਕਿ ਉਹਨੇ ਪੰਗਾ ਕਿਹਦੇ ਨਾਲ ਲਿਆ। ਜਦ ਤੱਕ ਮੈਂ ਉਹਨੂੰ ਬਰਬਾਦ ਨਹੀਂ ਨਾ ਕਰ ਦਿੰਦੀ, ਤਦ ਤੱਕ ਮੈਨੂੰ ਚੈਨ ਨਹੀਂ ਆਣਾ। ਜਿਹੜਾ ਮੈਂ ਤੈਨੂੰ ਕੰਮ ਕਿਹਾ ਨਾ, ਉਹਨੂੰ ਲੱਗ ਜਾ। ਬੜੀ ਜਲਦੀ ਆਪਾਂ ਗੇਮ ਪਾਵਾਂਗੇ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਸੰਨੀ, ਕਿਵੇਂ ਆ?
ਠੀਕ ਆ ਵੀਰੇ। ਵੀਰੇ, ਤੁਸੀਂ ਇੱਦਾਂ ਕਿਉਂ ਕਹਿੰਦੇ ਪਏ ਹੋ? ਹੁਣ ਤਾਂ ਮੈਂ ਬਿਲਕੁਲ ਠੀਕ ਹੋ ਗਿਆ ਵਾਂ।
ਚੱਲ ਜਾ ਮੇਰੇ ਹੱਥੋਂ, ਬਚ ਜਾ ਜਿੰਨਾ ਤੇਰੇ ਤੋਂ ਬਚ ਹੁੰਦਾ।
ਭਾਈ ਨਹੀਂ ਕਰਦਾ ਜੀ।
ਸੁਣਦਾ ਜਰੋ। ਹੋਰ ਸੰਨੀ, ਕੀ ਕਰਦਾ ਅੱਜ ਕੱਲ?
ਮੈਂ ਵੀਰੇ ਦੋ ਤਿੰਨ ਥਾਵਾਂ 'ਤੇ ਕੰਮ ਕੀਤਾ ਸੀਗਾ ਜੀ, ਅਤੇ ਉੱਥੇ ਕੰਮ ਬਹੁਤ ਜ਼ਿਆਦਾ ਕਰਾਉਂਦੇ ਆ। ਉੱਥੇ ਮੇਰਾ ਮਨ ਵੀ ਨਹੀਂ ਲੱਗਿਆ, ਨਾ ਇਹੋ ਜਿਹਾ ਮਾਹੌਲ ਬਣਿਆ ਵਾ, ਤਾਂ ਫਿਰ ਮੈਂ ਹਟ ਗਿਆ ਉੱਥੋਂ।
ਮਤਲਬ ਕੁੱਲ ਮਿਲਾ ਕੇ ਵਿਹਲਾ ਹੈ?
ਹਾਂਜੀ ਵੀਰੇ।
ਚੱਲ ਕੋਈ ਨਹੀਂ।
ਮੈਂ ਤਾਂ ਤੁਹਾਨੂੰ ਕੰਮ ਦਾ ਕਹਿਣ ਆਇਆ ਸੀ ਵੀਰੇ, ਮੈਨੂੰ ਕੰਮ 'ਤੇ ਰੱਖ ਲਓ ਜੀ ਦੁਬਾਰਾ।
ਦੇਖ ਛੋਟੇ ਵੀਰ, ਉੱਦਾਂ ਚਾਹ ਪਾਣੀ ਪੀਣਾ ਹੈ, ਕੋਈ ਸਮਾਨ ਲੈਣਾ, ਜੀ ਆਇਆਂ ਨੂੰ। ਪਰ ਜੇ ਤੂੰ ਸੋਚਦਾ ਮੈਂ ਤੈਨੂੰ ਕੰਮ ਤੇ ਰੱਖ ਲਾਂ, ਇਸ ਜਨਮ 'ਚ ਪੋਸੀਬਲ ਨਹੀਂ ਹੈਗਾ।
ਵੀਰੇ, ਮੈਨੂੰ ਪਤਾ ਮੇਰੇ ਤੋਂ ਜਾਣੇ ਅਣਜਾਣੇ ਵਿੱਚ ਬਹੁਤ ਵੱਡੀ ਗਲਤੀ ਹੋਈ ਆ। ਮੈਂ ਬਹੁਤ ਕੁਛ ਕਰ ਬੈਠਿਆ ਸੀਗਾ, ਪਰ ਗਲਤੀ ਇਨਸਾਨ ਤੋਂ ਹੀ ਹੁੰਦੀ ਆ।
ਸੰਨੀ, ਗੱਲ ਉਹ ਨਹੀਂ ਗੀ, ਗੱਲ ਇਹ ਆ, ਜੇ ਤੂੰ ਮੇਰਾ ਨੁਕਸਾਨ ਕਰ ਦਿੰਦਾ ਨਾ, ਕੋਈ ਘਾਟਾ ਪਵਾ ਦਿੰਦਾ, ਮੈਂ ਜਰ ਲੈਂਦਾ। ਤੂੰ ਮੇਰਾ ਵਿਸ਼ਵਾਸ ਤੋੜਿਆ। ਤੈਨੂੰ ਪਤਾ ਮੇਰੇ ਕੋਲੇ ਜਿੰਨੇ ਵੀ ਕੰਮ ਕਰਦੇ ਨੇ ਨਾ, ਮੈਂ ਸਾਰਿਆਂ ਨੂੰ ਆਪਣੇ ਭੈਣ ਭਰਾ ਸਮਝਦਾ। ਦੁਕਾਨ ਦੀਆਂ ਚਾਬੀਆਂ ਤੱਕ ਇਹਨਾਂ ਕੋਲੇ ਹੁੰਦੀਆਂ, ਸਾਰੀ ਸਮਾਨ ਦੀ ਜ਼ਿੰਮੇਵਾਰੀ ਇਹਨਾਂ ਨੂੰ ਦਿੱਤੀ ਹੁੰਦੀ ਆ। ਮੈਂ ਤਾਂ ਆਪ ਬਾਅਦ ਚ ਆਉਂਦਾ, ਪਹਿਲਾਂ ਦੁਕਾਨ ਇਹ ਖੋਲ੍ਹ ਲੈਂਦੇ ਆ। ਤੇ ਤੈਨੂੰ ਯਾਦ ਹੋਣਾ, ਇਹਨਾਂ ਸਾਰਿਆਂ ਨਾਲੋਂ ਜ਼ਿਆਦਾ ਮੈਂ ਤੇਰਾ ਕੀਤਾ। ਜਿਹੜਾ ਬੰਦਾ ਮੇਰਾ ਵਿਸ਼ਵਾਸ ਤੋੜਦਾ ਨਾ, ਮੇਰੇ ਲਈ ਉਸ ਤੋਂ ਮਾੜਾ ਬੰਦਾ ਕੋਈ ਨਹੀਂ ਜ਼ਿੰਦਗੀ 'ਚ। ਇਸ ਕਰਕੇ ਇੱਥੇ ਕੰਮ ਲੱਗਣ ਦੀ ਤਾਂ ਸੋਚ ਹੀ ਨਾ ਬਾਈ।
ਵੀਰੇ, ਦੇਖ ਲਓ ਜੀ, ਇੱਕ ਮੌਕਾ ਤਾਂ ਰੱਬ ਹੀ ਦੇ ਦਿੰਦਾ ਵਾ।
ਸੌਰੀ ਵੀਰੇ, ਹੋ ਸਕਿਆ ਤਾਂ ਮੈਨੂੰ ਮਾਫ ਕਰ ਦੀ, ਪਰ ਇਸ ਮਾਮਲੇ 'ਚ ਮੈਂ ਤੇਰੀ ਕੋਈ ਮਦਦ ਨਹੀਂ ਕਰ ਸਕਦਾ। ਮੈਂ ਤਾਂ ਤੈਨੂੰ ਕਿਸੇ ਹੋਰ ਵੀ ਨਹੀਂ ਲਵਾ ਸਕਦਾ, ਕਿਉਂਕਿ ਜੋ ਤੂੰ ਕੀਤਾ ਹੈ ਨਾ, ਮੈਂ ਨਹੀਂ ਚਾਹੁੰਦਾ ਕਿਸੇ ਹੋਰ ਨਾਲ ਵੀ ਕਰੇ।
ਵੀਰੇ, ਦੇਖ ਲਓ ਜੀ, ਜੇ ਹੁੰਦਾ ਵਾ ਤਾਂ। ਮੈਂ ਜਿੱਥੇ ਵੀ ਕੰਮ ਕੀਤਾ ਵਾ ਨਾ, ਮੈਂ ਬਹੁਤ ਮਿਸ ਕੀਤਾ ਦੁਕਾਨ ਨੂੰ ਆਪਣੀ ਨੂੰ। ਜਿਹੋ ਜਿਹਾ ਮਾਹੌਲ ਇੱਥੇ ਸੀਗਾ, ਉੱਥੇ ਬਣਿਆ ਨਹੀਂ ਗਾ। ਉਰੇ ਖੁੱਲ੍ਹਾ ਖਾਂਦੇ ਪੀਂਦੇ ਸੀਗੇ, ਹਾਸਾ ਮਜ਼ਾਕ ਹੁੰਦਾ ਸੀਗਾ ਅਤੇ ਕੰਮ ਵੀ ਹੋ ਜਾਂਦਾ ਸੀ ਆਪਣਾ। ਪਰ ਉੱਥੇ ਤਾਂ ਮਸ਼ੀਨ ਬਣਾ ਕੇ ਰੱਖਦੇ ਆ ਬੰਦੇ ਨੂੰ।
ਫਿਰ ਵੀ ਤੈਨੂੰ ਉਸ ਟਾਈਮ ਕਦਰ ਨਹੀਂ ਹੋਈ। ਤੈਨੂੰ ਪਤਾ ਮੈਂ ਕਦੇ ਵੀ ਕਿਸੇ ਨੂੰ EMPLOYEE ਸਮਝਿਆ ਹੀ ਨਹੀਂ। ਮੈਂ ਸਮਝਿਆ ਕਿ ਪਰਮਾਤਮਾ ਨੇ ਜੇ ਮੇਰੇ ਕੋਲ ਕੋਈ ਭੇਜਿਆ ਹੈ ਨਾ, ਤਾਂ ਉਹ ਮੇਰਾ ਪਰਿਵਾਰ ਹੈ ਤੇ ਮੈਂ ਉਹਨੂੰ ਸਾਂਭ ਕੇ ਰੱਖਣਾ। ਤੇ ਜੇ ਉਹੀ ਬੰਦਾ ਮੇਰੇ ਨਾਲ ਵਿਸ਼ਵਾਸਘਾਤ ਕਰੇ, ਮੈਂ ਕਿਵੇਂ ਜਰ ਲੂੰਗਾ ਯਾਰ?
ਵੀਰੇ, ਮੈਂ ਬਣਾ ਲੂੰਗਾ ਜੀ ਵਿਸ਼ਵਾਸ, ਤੁਸੀਂ ਇੱਕ ਮੌਕਾ ਦੇ ਕੇ ਤਾਂ ਦੇਖੋ ਜੀ।
ਤੈਨੂੰ ਪਤਾ ਵਿਸ਼ਵਾਸ ਤੇ ਧਾਗਾ ਇੱਕੋ ਜਿਹੇ ਹੁੰਦੇ ਆ, ਇੱਕ ਵਾਰੀ ਟੁੱਟ ਜੇ ਨਾ, ਦੂਜੀ ਵਾਰ ਉਹੋ ਜਿਹੇ ਨਹੀਂ ਬਣਦੇ, ਵਿੱਚ ਗੰਢ ਜ਼ਰੂਰ ਆਉਂਦੀ ਆ।
ਕੋਈ ਗੱਲ ਨਹੀਂ ਵੀਰੇ, ਜੇ ਤੁਸੀਂ ਆਪਣੀ ਜਿੱਦ 'ਤੇ ਹੋ, ਮੈਂ ਵੀ ਆਪਣੀ ਜਿੱਦ 'ਤੇ ਹੀ ਹਾਂ ਜੀ। ਮੈਂ ਇੱਥੇ ਹੀ ਲੱਗੂੰਗਾ ਜੇ ਲੱਗੂੰਗਾ, ਮੈਂ ਘਰੇ ਵਿਹਲਾ ਬਹਿ ਜਾਊਂਗਾ ਜੀ, ਕੋਈ ਗੱਲ ਨਹੀਂ। ਹੁਣ ਵੀ ਵਿਹਲਾ ਹੀ ਹਾਂ, ਜੇ ਤੁਹਾਨੂੰ ਹੋਇਆ ਤਾਂ ਮੈਨੂੰ ਫੋਨ ਕਰ ਲਿਓ ਜੀ।
ਵੀਰੇ, ਸੰਨੀ ਕੀ ਕਰਨ ਆਇਆ ਸੀ ਆਪਣੀ ਦੁਕਾਨ ਤੇ ਹੁਣ?
ਸਨੀ ਨੇ ਜਿਹੜੀਆਂ ਗਲਤੀਆਂ ਕੀਤੀਆਂ ਸੀ ਨਾ, ਉਹ ਸੋਚਦਾ ਮੈਂ ਸਾਰੀਆਂ ਭੁੱਲ ਕੇ ਉਹਨੂੰ ਫਿਰ ਕੰਮ ਤੇ ਰੱਖ ਲਾਂ, ਜੋ ਕਦੇ ਹੋ ਨਹੀਂ ਸਕਦਾ।
ਵੀਰੇ, ਸਹੀ ਆ, ਹੁਣ ਨਾ ਰੱਖਿਓ ਸੰਨੀ ਨੂੰ ਦੁਕਾਨ ਤੇ।
ਵੀਰੇ, ਮੈਂ ਤਾਂ ਕਹਿੰਦੀ ਹਾਂ ਤੁਸੀਂ ਇੱਕ ਵਾਰ ਵੀਰੇ ਨੂੰ ਮਾਫ ਕਰ ਦਿਓ। ਵੀਰੇ, ਮੰਨਿਆ ਵੀਰੇ ਨੇ ਤੁਹਾਡਾ ਵਿਸ਼ਵਾਸ ਤੋੜਿਆ ਵਾ, ਪਰ ਇੱਕ ਵਾਰ ਤਾਂ ਰੱਬ ਵੀ ਮਾਫ ਕਰ ਹੀ ਦਿੰਦਾ ਨਾ। ਨਾਲੇ ਗਲਤੀ ਤਾਂ ਇਨਸਾਨ ਤੋਂ ਹੀ ਹੁੰਦੀ ਆ। ਇੱਕ ਮੌਕਾ ਦੇ ਦਿਓ ਵੀਰੇ ਨੂੰ।
ਜਿਹੜੀ ਜਾਣੇ ਅਣਜਾਣੇ 'ਚ ਹੋਈ ਹੋਵੇ ਨਾ, ਉਹ ਹੁੰਦੀ ਹੈ ਗਲਤੀ, ਉਹਦੀ ਮਾਫੀ ਮਿਲ ਸਕਦੀ ਹੈ। ਜਿਹੜਾ ਜਾਣਬੁੱਝ ਕੇ ਕੀਤਾ ਹੋਇਆ ਗੁਨਾਹ ਹੋਵੇ ਨਾ, ਉਹਦੀ ਮਾਫੀ ਨਹੀਂ, ਉਹਦੀ ਸਜ਼ਾ ਮਿਲਦੀ ਹੈ। ਤੇ ਜਿਹੜੀ ਸਨੀ ਨੂੰ ਮਿਲੀ ਹੈ ਤੇ ਉਹਦਾ ਉਹਨੂੰ ਅਹਿਸਾਸ ਵੀ ਹੋ ਰਿਹਾ, ਤੇ ਮੈਂ ਇਹ ਗਲਤੀ ਜਾਣਬੁੱਝ ਕੇ ਦੁਬਾਰਾ ਨਹੀਂ ਕਰ ਸਕਦਾ।
ਵੀਰੇ, ਇੱਕ ਵਾਰੀ ਕਰ ਲਓ ਨਾ ਯਕੀਨ।
ਬਸ ਆਪਣਾ ਕੰਮ ਕਰੋ।
ਸੁਣਿਆ ਨਹੀਂ ਤੁਹਾਨੂੰ, ਵੀਰਾ ਕਹਿੰਦਾ ਕੰਮ ਕਰੋ। ਚਲੋ।
ਵੀਰੇ, ਇੱਕ ਵਾਰੀ ਜ਼ਰੂਰ ਸੋਚਿਓ, ਵੀਰਾ ਝੁੱਕ ਕੇ ਆਇਆ ਸੀਗਾ ਤੁਹਾਡੇ ਕੋਲੋਂ। ਇੱਕ ਵਾਰੀ ਮਾਫ ਕਰ ਦਿਓ ਉਹਨਾਂ ਨੂੰ ਪਲੀਜ਼।
ਸਿਮਰਨ, ਤੁਸੀਂ ਆਪਣਾ ਕੰਮ ਕਰੋ, ਐਵੇਂ ਤੁਹਾਡੇ ਵੀ ਗਾਲਾਂ ਪੈ ਜਾਣੀਆਂ ਫਿਰ।